ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਲੁਧਿਆਣੇ ਵਾਲਿਓ, ਤੁਹਾਨੂੰ ਬੇਨਤੀ ਕਰਦਾ, ਕਿਉਂਕਿ ਤਿੰਨ ਦਸੰਬਰ ਨੂੰ ਜਿਹੜਾ ਆਪਾਂ ਬੁੱਢੇ ਦਰਿਆ ਦੇ ਵਿੱਚ ਜ਼ਹਿਰਾਂ ਪਾ ਕੇ, ਸਤਲੁਜ ਜ਼ਹਿਰਾਂ ਪਾ ਕੇ ਸਾਨੂੰ ਮਾਰਿਆ ਜਾ ਰਿਹਾ, ਦੱਖਣੀ ਮਾਲਵੇ ਨੂੰ, ਗੰਗਾਨਗਰ ਤੱਕ, ਬੀਕਾਨੇਰ ਤੱਕ, ਉਹਨਾਂ ਜ਼ਹਿਰਾਂ ਨੂੰ ਆਪਾਂ ਤਿੰਨ ਦਸੰਬਰ ਨੂੰ ਬੰਦ ਕਰਨ ਜਾ ਰਹੇ ਹਾਂ ਪੱਕੇ ਤੌਰ ਦੇ ਉੱਤੇ। ਤੇ ਉਹਦੀਆਂ ਤਿਆਰੀਆਂ ਵਜੋਂ ਕੱਲ ਨੂੰ ਕੱਲ ਨੂੰ ਜਾਣੇ ਉੱਨੀ ਤਰੀਕ ਨੂੰ, ਦਿਨ ਮੰਗਲਵਾਰ, ਪਿੰਡ ਹੰਬੜਾ ਦੇ ਵਿੱਚ ਸਾਢੇ ਗਿਆਰਾਂ ਵਜੇ ਗੁਰਦੁਆਰਾ ਚੜ੍ਹਦੀ ਕਲਾ, ਗੁਰਦੁਆਰਾ ਸਾਹਿਬ ਆ ਉੱਥੇ ਚੜ੍ਹਦੀ ਕਲਾ, ਉਹ ਗੁਰੂ ਘਰ ਦੇ ਵਿੱਚ ਆਪਣੀ ਸਾਢੇ ਗਿਆਰਾਂ ਵਜੇ ਮੀਟਿੰਗ ਆ। ਮੈਂ ਲੁਧਿਆਣੇ ਦੇ ਵਾਸੀਆਂ ਨੂੰ, ਹੰਬੜਾਂ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਵਾਸੀਆਂ ਨੂੰ, ਵਲੀਪੁਰ, ਗੌਂਸਪੁਰਾ, ਜਮਾਲਪੁਰਾ, ਜਿੰਨੇ ਆਲੇ ਦੁਆਲੇ ਪਿੰਡ ਨੇ, ਜਿਹੜੇ ਪੀੜਤ ਪਿੰਡ ਨੇ ਜਾਂ ਜਿਹੜੇ ਚਾਹੁੰਦੇ ਆ ਕਿ ਇਹਨਾਂ ਜ਼ਹਿਰਾਂ ਤੋਂ ਮੁਕਤੀ ਹੋਵੇ, ਕਿਉਂਕਿ ਇਹ ਜ਼ਹਿਰਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਖਾ ਰਹੀਆਂ ਨੇ। ਸੋ ਆਓ ਭਰਾਵੋ ਲੁਧਿਆਣੇ ਵਾਲਿਓ, ਕੱਲ ਨੂੰ ਤੁਹਾਡੇ ਜ਼ਿਲ੍ਹੇ 'ਚ ਮੀਟਿੰਗ ਰੱਖੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਫਿਰੋਜ਼ਪੁਰ, ਅਬੋਹਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ ਇੱਧਰ ਵੀ ਆਵਾਂਗੇ, ਕਿਉਂਕਿ ਤਿੰਨ ਦਸੰਬਰ ਨੂੰ ਵੱਡਾ ਇਕੱਠ ਕਰਕੇ ਆਪਾਂ ਇਹ ਬੰਨ ਮਾਰਨਾ। ਕੱਲ ਨੂੰ ਸਾਡੀ ਸਮੁੱਚੀ ਟੀਮ ਉੱਥੇ ਪਹੁੰਚ ਰਹੀ ਹੈ ਗੁਰਦੁਆਰਾ ਸਾਹਿਬ ਸਾਢੇ ਗਿਆਰਾਂ ਵਜੇ। ਸੋ ਵੱਧ ਤੋਂ ਵੱਧ ਜਿੰਨੇ ਵੀ ਪਿੰਡਾਂ ਦੇ ਲੋਕ ਨੇ, ਮੇਰੀਆਂ ਮਾਵਾਂ, ਭੈਣਾਂ, ਨੌਜਵਾਨ, ਬਜ਼ੁਰਗ, ਵੱਧ ਤੋਂ ਵੱਧ ਵੱਡੀ ਗਿਣਤੀ 'ਚ ਉੱਥੇ ਸ਼ਮੂਲੀਅਤ ਕਰੋ। ਆਪਾਂ ਬੈਠ ਕੇ ਵਿਚਾਰਾਂ ਕਰਾਂਗੇ ਕਿ ਆਪਾਂ ਤਿੰਨ ਦਸੰਬਰ ਨੂੰ ਕਿੱਥੋਂ ਇਹ ਸਾਰਾ ਜਿਹੜਾ ਜ਼ਹਿਰ ਡਿੱਗ ਰਹੀ ਹੈ ਉਹ ਰੋਕਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਲੁਧਿਆਣੇ ਵਾਲਿਓ, ਤੁਹਾਨੂੰ ਬੇਨਤੀ ਕਰਦਾ, ਕਿਉਂਕਿ ਤਿੰਨ ਦਸੰਬਰ ਨੂੰ ਜਿਹੜਾ ਆਪਾਂ ਬੁੱਢੇ ਦਰਿਆ ਦੇ ਵਿੱਚ ਜ਼ਹਿਰਾਂ ਪਾ ਕੇ, ਸਤਲੁਜ ਜ਼ਹਿਰਾਂ ਪਾ ਕੇ ਸਾਨੂੰ ਮਾਰਿਆ ਜਾ ਰਿਹਾ, ਦੱਖਣੀ ਮਾਲਵੇ ਨੂੰ, ਗੰਗਾਨਗਰ ਤੱਕ, ਬੀਕਾਨੇਰ ਤੱਕ, ਉਹਨਾਂ ਜ਼ਹਿਰਾਂ ਨੂੰ ਆਪਾਂ ਤਿੰਨ ਦਸੰਬਰ ਨੂੰ ਬੰਦ ਕਰਨ ਜਾ ਰਹੇ ਹਾਂ ਪੱਕੇ ਤੌਰ ਦੇ ਉੱਤੇ। ਤੇ ਉਹਦੀਆਂ ਤਿਆਰੀਆਂ ਵਜੋਂ ਕੱਲ ਨੂੰ ਕੱਲ ਨੂੰ ਜਾਣੇ ਉੱਨੀ ਤਰੀਕ ਨੂੰ, ਦਿਨ ਮੰਗਲਵਾਰ, ਪਿੰਡ ਹੰਬੜਾ ਦੇ ਵਿੱਚ ਸਾਢੇ ਗਿਆਰਾਂ ਵਜੇ ਗੁਰਦੁਆਰਾ ਚੜ੍ਹਦੀ ਕਲਾ, ਗੁਰਦੁਆਰਾ ਸਾਹਿਬ ਆ ਉੱਥੇ ਚੜ੍ਹਦੀ ਕਲਾ, ਉਹ ਗੁਰੂ ਘਰ ਦੇ ਵਿੱਚ ਆਪਣੀ ਸਾਢੇ ਗਿਆਰਾਂ ਵਜੇ ਮੀਟਿੰਗ ਆ। ਮੈਂ ਲੁਧਿਆਣੇ ਦੇ ਵਾਸੀਆਂ ਨੂੰ, ਹੰਬੜਾਂ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਵਾਸੀਆਂ ਨੂੰ, ਵਲੀਪੁਰ, ਗੌਂਸਪੁਰਾ, ਜਮਾਲਪੁਰਾ, ਜਿੰਨੇ ਆਲੇ ਦੁਆਲੇ ਪਿੰਡ ਨੇ, ਜਿਹੜੇ ਪੀੜਤ ਪਿੰਡ ਨੇ ਜਾਂ ਜਿਹੜੇ ਚਾਹੁੰਦੇ ਆ ਕਿ ਇਹਨਾਂ ਜ਼ਹਿਰਾਂ ਤੋਂ ਮੁਕਤੀ ਹੋਵੇ, ਕਿਉਂਕਿ ਇਹ ਜ਼ਹਿਰਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਖਾ ਰਹੀਆਂ ਨੇ। ਸੋ ਆਓ ਭਰਾਵੋ ਲੁਧਿਆਣੇ ਵਾਲਿਓ, ਕੱਲ ਨੂੰ ਤੁਹਾਡੇ ਜ਼ਿਲ੍ਹੇ 'ਚ ਮੀਟਿੰਗ ਰੱਖੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਫਿਰੋਜ਼ਪੁਰ, ਅਬੋਹਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ ਇੱਧਰ ਵੀ ਆਵਾਂਗੇ, ਕਿਉਂਕਿ ਤਿੰਨ ਦਸੰਬਰ ਨੂੰ ਵੱਡਾ ਇਕੱਠ ਕਰਕੇ ਆਪਾਂ ਇਹ ਬੰਨ ਮਾਰਨਾ। ਕੱਲ ਨੂੰ ਸਾਡੀ ਸਮੁੱਚੀ ਟੀਮ ਉੱਥੇ ਪਹੁੰਚ ਰਹੀ ਹੈ ਗੁਰਦੁਆਰਾ ਸਾਹਿਬ ਸਾਢੇ ਗਿਆਰਾਂ ਵਜੇ। ਸੋ ਵੱਧ ਤੋਂ ਵੱਧ ਜਿੰਨੇ ਵੀ ਪਿੰਡਾਂ ਦੇ ਲੋਕ ਨੇ, ਮੇਰੀਆਂ ਮਾਵਾਂ, ਭੈਣਾਂ, ਨੌਜਵਾਨ, ਬਜ਼ੁਰਗ, ਵੱਧ ਤੋਂ ਵੱਧ ਵੱਡੀ ਗਿਣਤੀ 'ਚ ਉੱਥੇ ਸ਼ਮੂਲੀਅਤ ਕਰੋ। ਆਪਾਂ ਬੈਠ ਕੇ ਵਿਚਾਰਾਂ ਕਰਾਂਗੇ ਕਿ ਆਪਾਂ ਤਿੰਨ ਦਸੰਬਰ ਨੂੰ ਕਿੱਥੋਂ ਇਹ ਸਾਰਾ ਜਿਹੜਾ ਜ਼ਹਿਰ ਡਿੱਗ ਰਹੀ ਹੈ ਉਹ ਰੋਕਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।